ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 303 ਤੋਂ ਲੈ ਕੇ 304 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਸਤਿਗੁਰ ਦੇ ਵਿੱਚ ਇਹ ਬਹੁਤ ਵੱਡੀ ਵਡਿਆਈ ਵਾਲਾ ਗੁਣ ਹੈ ਕਿ ਉਹ ਹਰ ਰੋਜ਼ ਹਰ ਵਕਤ ਪਰਮਾਤਮਾ ਦਾ ਨਾਮ ਧਿਆਉਂਦਾ ਹੈ। ਕਹਿੰਦੇ ਹਰੀ ਦਾ ਨਾਮ ਪਰਮਾਤਮਾ ਦਾ ਧਿਆਉਂਦਿਆਂ ਧਿਆਉਂਦਿਆਂ ਸਤਿਗੁਰ ਦੇ ਵਿੱਚ ਸੁੱਚਮਤਾ ਹੁੰਦੀ ਹੈ, ਸੰਜਮ ਹੁੰਦਾ ਹੈ ਤੇ ਨਾਮ ਧਿਆਉਣ ਦੀ ਬਰਕਤ ਦੇ ਨਾਲ ਸਤਿਗੁਰ ਵਿੱਚ ਸਾਰੀ ਤਰ੍ਹਾਂ ਦੀ ਤ੍ਰਿਪਤੀ ਹੁੰਦੀ ਹੈ। ਔਰ ਸਤਿਗੁਰ ਦੇ ਵਿੱਚ ਕਿਸੇ ਵੀ ਚੀਜ਼ ਦੀ ਲਾਲਸਾ, ਇੱਛਾ ਨਹੀਂ ਰਹਿੰਦੀ, ਤ੍ਰਿਪਤੀ ਹੋ ਜਾਂਦੀ ਹੈ ਕਿਉਂਕਿ ਨਾਮ ਧਿਆਇਆ ਹੁੰਦਾ ਹੈ। ਹਰ ਨਾਮ ਤਾਣ, ਹਰ ਨਾਮ ਦੀਵਾਨ, ਹਰ ਨਾਮੋ ਰਖ ਕਰਾਵੈ। ਜੋ ਚਿਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਕਹਿੰਦੇ ਸਤਿਗੁਰੂ ਨੂੰ ਹਰੀ ਦੇ ਨਾਮ ਦਾ ਹੀ, ਪਰਮਾਤਮਾ ਦੇ ਨਾਮ ਦਾ ਹੀ ਬਲ ਹੁੰਦਾ, ਆਸਰਾ ਹੁੰਦਾ ਤੇ ਪਰਮਾਤਮਾ ਦਾ ਨਾਮ ਹੀ ਸਤਿਗੁਰ ਦੀ ਰੱਖਿਆ ਕਰਦਾ ਹੈ। ਕਹਿੰਦੇ ਜੋ ਵੀ ਜੀਵ ਇਸ ਗੁਰੂ ਮੂਰਤ, ਜਿਹੜੇ ਗੁਰੂ ਦੇ ਵਿੱਚ ਇੰਨੀਆਂ ਵਡਿਆਈਆਂ ਨੇ, ਉਹਦੀ ਸ਼ਰਨ ਵਿੱਚ ਜਾਂਦੇ ਨੇ, ਉਹ ਫਿਰ ਮਨ ਇੱਛਤ ਫਲ ਪਾ ਲੈਂਦੇ ਨੇ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਫੇਰ ਉਹ ਵੇਲਾ ਉਸ ਹੱਥ ਨਾ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਕਹਿੰਦੇ ਜੇ ਕੋਈ ਜੀਵ ਇਸ ਤਰ੍ਹਾਂ ਦੇ ਪੂਰੇ ਸਤਿਗੁਰ ਦੀ ਨਿੰਦਾ ਕਰਦੇ ਨੇ, ਕਹਿੰਦੇ ਫਿਰ ਉਹਨਾਂ ਨੂੰ ਪ੍ਰਭੂ ਵੱਲੋਂ ਮਾਰ ਮਿਲਦੀ ਹੈ। ਫਿਰ ਉਹਨਾਂ ਦੇ ਹੱਥ ਵਿੱਚ ਇਹ ਬੀਤਿਆ ਹੋਇਆ ਸਮਾਂ ਜੋ ਉਹਨਾਂ ਨੇ ਸਤਿਗੁਰ ਦੀ ਨਿੰਦਾ ਵਿੱਚ ਲਾਇਆ ਹੈ, ਬਸ਼ਰਤੇ ਕਿ ਉਹ ਨਾਮ ਜਪਦੇ, ਫਿਰ ਇਹ ਵੇਲਾ ਉਹਨਾਂ ਦੇ ਹੱਥੋਂ ਖੁੰਝ ਜਾਂਦਾ, ਹੱਥ ਨਹੀਂ ਆਉਂਦਾ। ਫਿਰ ਆਪਣਾ ਜੋ ਮਾੜਾ ਬੀਜਿਆ ਮਾੜਾ ਹੀ ਖਾਂਦੇ ਨੇ ਫਿਰ।
ਨਰਕ ਘੋਰ ਮੋਹ ਕਾਲੇ ਖੜਿਆ, ਜਿਉ ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਣੀ ਪਵੈ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਨਰਕ ਘੋਰ ਮੋਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਣੀ ਪਵੈ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਕਹਿੰਦੇ ਫਿਰ ਉਹ ਜੋ ਨਿੰਦਕ ਹੁੰਦੇ ਨੇ ਸਤਿਗੁਰ ਦੇ, ਕਹਿੰਦੇ ਫਿਰ ਉਹਨਾਂ ਨੂੰ ਦੁੱਖ ਸਹਾਰਨੇ ਪੈਂਦੇ ਨੇ। ਜਿਸ ਤਰ੍ਹਾਂ ਦਰਗਾਹ ਦੇ ਵਿੱਚ ਵੀ ਫਿਰ ਉਹ ਕਹਿੰਦੇ ਕਾਲੇ ਮੂੰਹ ਨਾਲ ਜਾਂਦੇ ਨੇ, ਕੋਈ ਉਹਨਾਂ ਦੀ ਸ਼ੋਭਾ ਨਹੀਂ ਹੁੰਦੀ। ਜਿਵੇਂ ਕਹਿੰਦੇ ਚੋਰ ਨੂੰ ਫੜੇ ਤੇ ਵੀ ਉਹਨੂੰ ਫਿਰ ਹੱਥਕੜੀਆਂ ਲੱਗਦੀਆਂ ਨੇ, ਇਸ ਤਰ੍ਹਾਂ ਹੀ ਫਿਰ ਕਹਿੰਦੇ ਇਹ ਫੜੇ ਜਾਂਦੇ ਨੇ। ਪਰ ਜੇ ਫੇਰ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਸਤਿਗੁਰ ਫੇਰ ਦਿਆਲੂ ਆ, ਫੇਰ ਸਤਿਗੁਰ ਦਿਆਲੂ ਆ, ਉਹ ਨਾਮ ਤੇ ਆਉਂਦੇ ਨੇ ਤਾਂ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਫਿਰ ਤਰ ਜਾਂਦੇ ਨੇ। ਹਰ ਬਾਤਾਂ ਆਖ ਸੁਣਾਏ ਨਾਨਕ, ਹਰ ਕਰਤੇ ਏਵੈ ਭਾਵੈ। ਕਹਿੰਦੇ ਜੋ ਇਹ ਸਾਰੀਆਂ ਗੱਲਾਂ ਬਾਤਾਂ ਸੁਣਾ ਰਹੇ ਨੇ ਸਤਿਗੁਰ, ਕਹਿੰਦੇ ਵੀ ਨਾਨਕ ਜੀ ਇਹ ਪਰਮਾਤਮਾ ਦੇ ਦਰ ਘਰ ਦੀਆਂ ਗੱਲਾਂ ਸੁਣਾ ਰਹੇ ਨੇ ਕਿ ਵੀ ਪਰਮਾਤਮਾ ਨੂੰ ਐਵੇਂ ਹੀ, ਮਤਲਬ ਇਹ ਪਰਮਾਤਮਾ ਦੀ ਖੇਡ ਹੈ, ਪਰਮਾਤਮਾ ਦੀ ਖੇਡ ਪਰਮਾਤਮਾ ਨੂੰ ਐਵੇਂ ਹੀ ਪਸੰਦ ਹੈ ਕਿ ਜੋ ਮਾੜੇ ਨੇ ਉਹ ਫਿਰ ਦੁੱਖ ਪਾਉਂਦੇ ਨੇ, ਜੋ ਸਤਿਗੁਰ ਦੀ ਸ਼ਰਨ ਜਾਂਦੇ ਨੇ, ਨਾਮ ਜਪਦੇ ਨੇ, ਉਹ ਫਿਰ ਸੁੱਖਾਂ ਦੇ ਘਰ 'ਚ ਰਹਿੰਦੇ ਨੇ। ਮਹੱਲਾ ਚੌਥਾ। ਪੂਰੇ ਗੁਰ ਕਾ ਹੁਕਮ ਨ ਮੰਨੈ, ਉਹ ਮਨਮੁਖ ਅਗਿਆਨ ਮੁੱਠਾ ਬਿਖ ਮਾਇਆ। ਉਸ ਅੰਦਰ ਕੂੜ ਕੂੜੋ ਕਰ ਬੂਝੈ, ਅਣਹੋਦੇ ਝਗੜੇ ਦਿਆ ਉਸ ਦੇ ਗਲ ਪਾਇਆ। ਕਹਿੰਦੇ ਜਿਹੜੇ ਮਨਮੁਖ ਅਗਿਆਨੀ ਜੀਵ ਨੇ, ਉਹ ਗੁਰੂ ਦਾ ਹੁਕਮ ਨਹੀਂ ਮੰਨਦੇ, ਗੁਰੂ ਦੇ ਉਪਦੇਸ਼ ਨਹੀਂ ਮੰਨਦੇ, ਉਹ ਮਾਇਆ ਦੇ ਵਿੱਚ ਹੀ ਗ੍ਰਸਤ ਰਹਿੰਦੇ ਨੇ। ਇਸ ਤਰ੍ਹਾਂ ਆਪਣਾ ਜੀਵਨ ਵਿਅਰਥ ਉਹਨਾਂ ਦਾ ਜਾਂਦਾ। ਉਹ ਹਮੇਸ਼ਾ ਝੂਠ ਦਾ ਸਹਾਰਾ ਲੈਂਦੇ ਨੇ, ਸੱਚ ਨੂੰ ਵੀ ਝੂਠ ਸਮਝ ਲੈਂਦੇ ਨੇ ਅਤੇ ਇਸ ਤਰ੍ਹਾਂ ਦੇ ਝਗੜੇ ਪਰਮਾਤਮਾ ਨੇ ਹੀ ਉਹਨਾਂ ਦੇ ਗਲ ਪਾਏ ਨੇ। ਇਹ ਉਹਨਾਂ ਦਾ ਲੇਖਾਂ ਦਾ ਹਿਸਾਬ ਹੈ। ਪੁਰਾਣੇ ਪੂਰਬਲੇ ਕਰਮ ਉਹਨਾਂ ਦੇ ਇਸ ਤਰ੍ਹਾਂ ਦੇ ਨੇ। ਉਹ ਗਲ ਫਰੋਸੀ ਕਰੇ ਬਹੁਤੇਰੀ, ਉਸ ਦਾ ਬੋਲਿਆ ਕਿਸੇ ਨਾ ਭਾਇਆ। ਉਹ ਘਰ ਘਰ ਹੰਢੈ ਜਿਉ ਰੰਨ ਦੁਹਾਗਣ, ਉਸ ਨਾਲ ਮੋਹ ਜੋੜੇ ਉਸ ਵੀ ਲੱਛਣ ਲਾਇਆ।
ਕਹਿੰਦੇ ਜਿਹੜੇ ਮਨਮੁਖ ਹੁੰਦੇ ਨੇ, ਗੱਲੀਂ ਬਾਤੀਂ ਕਾਫੀ ਦੂਸਰਿਆਂ 'ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਹਿੰਦੇ ਉਹਨਾਂ ਦੀ ਇਹ ਗੱਲ ਕਿਸੇ ਨੂੰ ਚੰਗੀ ਨਹੀਂ ਲੱਗਦੀ। ਉਹ ਕਹਿੰਦੇ ਇਸ ਤਰ੍ਹਾਂ ਦਾ ਹੁੰਦੇ ਨੇ ਜਿਵੇਂ ਕੋਈ ਇਸਤਰੀ ਹੈ ਜਿਹੜੀ ਦੁਹਾਗਣ ਹੈ, ਜਿਹਦੇ ਵਿੱਚ ਔਗਣ ਨੇ, ਜਿਹਨੇ ਆਪਣਾ ਘਰ-ਬਾਰ ਛੱਡਿਆ ਅਤੇ ਅਲੱਗ-ਅਲੱਗ ਘਰਾਂ 'ਚ ਤੁਰੀ ਫਿਰਦੀ ਆ, ਅਤੇ ਉਹਨਾਂ ਦਾ ਇਸ ਤਰ੍ਹਾਂ ਦਾ ਹਾਲ ਹੋ ਜਾਂਦਾ। ਫਿਰ ਕਹਿੰਦੇ ਜੇ ਹੋਰ ਕੋਈ ਜੀਵ ਇਹਨਾਂ ਮਨਮੁੱਖਾਂ ਦੇ ਨਾਲ ਮਿੱਤਰਤਾ ਕਰਦਾ, ਫਿਰ ਉਹਨਾਂ ਨੂੰ ਵੀ ਇਹਨਾਂ ਦੇ ਜਿਹੜੇ ਮਾੜੇ ਔਗਣ ਨੇ ਉਹ ਲੱਗ ਜਾਂਦੇ ਨੇ। ਗੁਰਮੁਖ ਹੋਏ ਸੋ ਅਲਿਪਤੋ ਵਰਤੈ, ਉਸ ਦਾ ਪਾਸ ਛੱਡ ਗੁਰ ਪਾਸ ਬਹਿ ਜਾਇਆ। ਪਰ ਕਹਿੰਦੇ ਜੋ ਗੁਰਮੁਖ ਨੇ, ਗੁਰੂ ਦੇ ਵੱਲ ਮੁੱਖ ਰੱਖਣ ਵਾਲੇ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਕਹਿੰਦੇ ਮਨਮੁੱਖਾਂ ਦੇ ਨਾਲ ਬਹੁਤਾ ਆਪਣਾ ਮੇਲ ਜੋਲ ਨਹੀਂ ਰੱਖਦੇ, ਉਹ ਸਗੋਂ ਗੁਰੂ ਦੇ ਦਰ 'ਤੇ ਆਉਂਦੇ ਨੇ। ਜੋ ਗੁਰ ਗੋਪੇ ਆਪਣਾ ਸੋ ਭਲਾ ਨਾਹੀ ਪੰਚੋ, ਓਨ ਲਾਹਾ ਮੂਲ ਸਭ ਗਵਾਇਆ। ਕਹਿੰਦੇ ਜਿਹੜੇ ਆਪਣੇ ਗੁਰੂ ਦੇ ਸਨਮੁਖ ਨਹੀਂ ਹੁੰਦੇ ਹੈਗੇ, ਉਹਨਾਂ ਦਾ ਕਹਿੰਦੇ ਹੇ ਸੰਤ ਜਨੋ, ਹੇ ਪੰਚੋ ਸੁਣੋ, ਉਹਨਾਂ ਦਾ ਕੋਈ ਭਲਾ ਨਹੀਂ ਹੁੰਦਾ। ਉਹ ਇੱਕ ਤਾਂ ਮਤਲਬ ਪਰਮਾਤਮਾ ਦਾ ਨਾਮ ਨਹੀਂ ਜਪਦੇ, ਮਾੜੇ ਪਾਸੇ ਲੱਗੇ ਨੇ। ਦੂਸਰਾ ਕਹਿੰਦੇ ਵੀ ਜਿਹੜਾ ਉਹਨਾਂ ਦਾ ਇਹ ਮਨੁੱਖਾ ਜੀਵਨ ਮਿਲਿਆ, ਉਹਨਾਂ ਨੇ ਆਪਣਾ ਮੂਲ ਵੀ ਗਵਾ ਲਿਆ। ਪਿਛਲੇ ਕੋਈ ਚੰਗੇ ਕਰਮ ਹੋਏ ਤਾਂ ਮਨੁੱਖਾ ਜਨਮ ਮਿਲ ਗਿਆ, ਪਰ ਹੁਣ ਇਸ ਜਨਮ ਦੇ ਵਿੱਚ ਉਹਦਾ ਨਾਂ ਨਹੀਂ ਲੈਂਦੇ ਜਿਹਨੇ ਮਨੁੱਖਾ ਜਨਮ ਦਿੱਤਾ। ਇੱਕ ਤਾਂ ਉਹਦਾ ਨਾਂ ਨਹੀਂ ਲੈਂਦੇ, ਇਹ ਗਲਤੀ ਕਰ ਰਹੇ ਨੇ। ਦੂਜਾ ਜਿਹੜਾ ਮਨੁੱਖਾ ਜਨਮ ਮਿਲਿਆ ਸੀ ਪਿਛਲੇ ਚੰਗੇ ਕਰਮਾਂ ਨਾਲ, ਉਹ ਵੀ ਮਤਲਬ ਵਿਅਰਥ ਗਵਾ ਲਿਆ। ਦੋਨੋਂ ਚੀਜ਼ਾਂ ਗਲਤ ਕਰ ਲਈਆਂ ਨਾ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਪਹਿਲਾ ਆਗਮ ਨਿਗਮ ਨਾਨਕ ਆਖ ਸੁਣਾਏ, ਪੂਰੇ ਗੁਰ ਕਾ ਬਚਨ ਉੱਪਰ ਆਇਆ। ਗੁਰ ਸਿੱਖਾਂ ਵਡਿਆਈ ਭਾਵੈ ਗੁਰ ਪੂਰੇ ਕੀ, ਮਨਮੁਖਾਂ ਉਹ ਵੇਲਾ ਹੱਥ ਨ ਆਇਆ। ਜਿਸ ਤਰ੍ਹਾਂ ਕਹਿੰਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਨੇ ਸਾਰਾ ਸੁਣਾਇਆ ਹੈ ਨਾ ਹਾਲ ਕਿ ਮਨਮੁੱਖਾਂ ਦਾ ਕੀ ਹੁੰਦਾ ਹੈ ਅਤੇ ਜੋ ਗੁਰਮੁਖ ਨੇ ਉਹਨਾਂ ਦਾ ਕਿਸ ਤਰ੍ਹਾਂ ਜੀਵਨ ਚੰਗਾ ਗੁਜ਼ਰਦਾ ਹੈ। ਅਤੇ ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਆਪਣੇ ਗੁਰੂ ਦੀ ਵਡਿਆਈ ਚੰਗੀ ਲੱਗਦੀ ਹੈ, ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਉਪਦੇਸ਼ ਮੰਨਦੇ ਨੇ। ਪਰ ਜਿਹੜੇ ਮਨਮੁਖ ਨੇ ਉਹ ਜਿਹੜਾ ਇਹ ਆਪਣਾ ਚੰਗਾ ਵੇਲਾ ਮਨੁੱਖਾ ਜੀਵਨ ਦਾ ਮਿਲਿਆ, ਉਹ ਸਾਰਾ ਆਪਣਾ ਅਜਾਈਂ ਗਵਾ ਰਹੇ ਨੇ ਹੋਰ ਦੂਜੀਆਂ ਗਲਤ ਗੱਲਾਂ 'ਚ ਪੈ ਕੇ।
ਵਾਹਿਗੁਰੂ ਜੀ। ਇਹ ਕਹਿੰਦੇ ਪੂਰਾ ਮਤਲਬ ਗੁਰੂ ਨਾਨਕ ਦੇਵ ਜੀ ਸਾਰੀ ਜਿਹੜੀ ਇਹ ਅਸਲ 'ਚ ਤਸਵੀਰ ਆ ਨਾ, ਜਿਵੇਂ ਮਤਲਬ ਕਹਿ ਦਈਏ ਆਗਮ ਨਿਗਮ ਹੁੰਦੇ ਨੇ ਵੀ ਜਿਵੇਂ ਵੇਦ ਸ਼ਾਸਤਰਾਂ ਦੀ ਲਿਖੀ ਗੱਲ, ਵੀ ਇਹ ਪੂਰੀ ਸੱਚੀ ਗੱਲ ਸੁਣਾ ਰਹੇ ਨੇ। ਪੌੜੀ। ਸੱਚ ਸੱਚਾ ਸਬਦੂ ਵੱਡਾ ਹੈ, ਸੋ ਲਏ ਜਿਸ ਸਤਿਗੁਰ ਟਿਕੇ। ਸੋ ਸਤਿਗੁਰ ਜੇ ਸੱਚ ਧਿਆਇਦਾ, ਸੱਚ ਸੱਚਾ ਸਤਿਗੁਰ ਇੱਕੇ। ਕਹਿੰਦੇ ਸੱਚਾ ਸਤਿਗੁਰ ਉਹ ਹੈ ਜੋ ਉਸ ਇੱਕ ਸੱਚੇ ਮਾਲਕ ਪਰਮਾਤਮਾ ਪਰਮੇਸ਼ਰ ਦਾ ਨਾਮ ਧਿਆਉਂਦਾ ਹੈ। ਫਿਰ ਕਹਿੰਦੇ ਵੀ ਜਿਹੜਾ ਜੀਵ ਉਸ ਸਤਿਗੁਰ ਦਾ ਆਸਰਾ ਤੱਕਦਾ ਹੈ, ਸੱਚ ਸੱਚਾ ਸਭ ਤੋਂ ਵੱਡਾ ਹੈ ਜੋ ਸੋ ਲਏ ਜਿਸ ਸਤਿਗੁਰ ਟਿਕੇ। ਕਹਿੰਦੇ ਉਹ ਜੀਵ ਜੋ ਕਹਿੰਦੇ ਉਸ ਸੱਚੇ ਪਰਮਾਤਮਾ ਦਾ ਆਸਰਾ ਲੈਂਦਾ ਹੈ, ਫਿਰ ਕਹਿੰਦੇ ਉਹ ਉਸ ਵੱਡੇ ਮਾਲਕ ਪਰਮਾਤਮਾ ਨੂੰ ਪਾ ਲੈਂਦਾ ਹੈ ਜੋ ਸਭ ਤੋਂ ਵੱਡਾ ਹੈ। ਸਤਿਗੁਰ ਉਹ ਹੈ ਜੋ ਉਹਦਾ ਨਾਮ ਧਿਆਉਂਦਾ ਹੈ, ਤੇ ਜੀਵ ਜੋ ਇਸ ਸੱਚੇ ਸਤਿਗੁਰ ਦਾ ਆਸਰਾ ਲੈਂਦਾ ਹੈ, ਇਹ ਵੀ ਫਿਰ ਉਸ ਵੱਡੇ ਮਾਲਕ ਪਰਮਾਤਮਾ ਨੂੰ ਪਾ ਲੈਂਦਾ ਹੈ। ਸੋਈ ਸਤਿਗੁਰ ਪੁਰਖ ਹੈ, ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਜੇ ਬਿਨ ਸਤਿਗੁਰ ਸੇਵੇ ਆਪ ਗਣਾਈਦੇ, ਤਿਨ ਅੰਦਰ ਕੂੜ ਫਿੱਟ ਫਿੱਟ ਮੋਹ ਫਿੱਕੇ। ਕਹਿੰਦੇ ਉਹ ਸੱਚਾ ਸਤਿਗੁਰ ਆ ਜਿਹਨੇ ਪੰਜੇ ਕਾਮਾਦਿਕ ਵੈਰੀ ਆਪਣੇ ਵੱਸ ਵਿੱਚ ਕਰ ਲਏ ਨੇ। ਜਿਹੜੇ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਉਹ ਸਤਿਗੁਰ ਦੇ ਵੱਸ ਵਿੱਚ ਆ ਜਾਂਦੇ ਨੇ। ਫਿਰ ਕਹਿੰਦੇ ਜਿਹੜੇ ਜੀਵ ਉਸ ਸਤਿਗੁਰ ਸੱਚੇ ਦੀ ਸੇਵਾ ਭਗਤੀ ਨਹੀਂ ਕਰਦੇ, ਆਪਾ ਆਪ ਗਣਾਉਂਦੇ ਨੇ, ਝੂਠੇ ਹੁੰਦੇ ਨੇ, ਫਿਰ ਕਹਿੰਦੇ ਉਹਨਾਂ ਦੇ ਮੂੰਹ 'ਤੇ ਵੀ ਝੂਠ ਦੀਆਂ ਹੀ ਫਿੱਕਾਂ ਲਾਹਨਤਾਂ ਪੈਂਦੀਆਂ ਨੇ। ਕਹਿੰਦੇ ਵੀ ਉਹ ਕੋਈ ਚੰਗੇ ਨਹੀਂ ਗਿਣੇ ਜਾਂਦੇ। ਓਏ ਬੋਲੇ ਕਿਸੇ ਨਾ ਭਾਵਨੀ, ਮੋਹ ਕਾਲੇ ਸਤਿਗੁਰ ਤੇ ਚੁੱਕੇ। ਕਹਿੰਦੇ ਜਿਹੜੇ ਸਤਿਗੁਰ ਤੋਂ ਬੇਮੁਖ ਰਹਿੰਦੇ ਨੇ, ਉਹਨਾਂ ਦੇ ਜਿਸ ਤਰ੍ਹਾਂ ਨਿੰਦਕਾਂ ਦੇ ਮੂੰਹ ਕਾਲੇ ਹੁੰਦੇ ਨੇ, ਇਸ ਤਰ੍ਹਾਂ ਦੀ ਜਿੱਦਾਂ ਕਹਿੰਦੇ ਉਹਨਾਂ ਦੀ ਕੋਈ ਬਹੁਤੀ ਇੱਜ਼ਤ ਵਾਲੀ ਜੀਵਨ ਨਹੀਂ ਉਹਨਾਂ ਦਾ ਹੁੰਦਾ, ਉਹਨਾਂ ਦਾ ਬੋਲਿਆ ਵੀ ਕਿਸੇ ਨੂੰ ਚੰਗਾ ਨਹੀਂ ਲੱਗਦਾ। ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਣੀ ਲਾਇਆ। ਗੁਰਮੁਖ ਬਖਸ ਜਮਾਈਅਨ, ਮਨਮੁਖੀ ਮੂਲ ਗਵਾਇਆ।
ਕਹਿੰਦੇ ਇਹ ਸੰਸਾਰ ਜਿਵੇਂ ਪਰਮਾਤਮਾ ਦਾ ਖੇਤ ਹੈ, ਇਸ ਖੇਤ ਵਿੱਚ ਜੀਵ ਧਰਮ ਦੀ ਖੇਤੀ ਕਰਨ ਲਈ ਪਰਮਾਤਮਾ ਨੇ ਨਾਮ ਜਪਣ ਲਈ ਲਾਏ ਹੋਏ ਨੇ। ਜਿਹੜੇ ਗੁਰਮੁਖ ਨੇ ਕਹਿੰਦੇ ਉਹਨਾਂ 'ਤੇ ਬਖਸ਼ਿਸ਼ ਆ, ਉਹਨਾਂ ਦੀ ਖੇਤੀ ਸੋਹਣੀ ਹੁੰਦੀ ਆ ਕਿ ਉਹ ਨਾਮ ਜਪਦੇ ਨੇ, ਨਾਮ ਦੀ ਤਾਂ ਖੇਤੀ ਕਰਨੀ ਆ। ਪਰ ਜਿਹੜੇ ਮਨਮੁਖ ਨੇ ਉਹ ਕਹਿੰਦੇ ਮੂਲ ਵੀ ਗਵਾ ਲੈਂਦੇ ਨੇ। ਜਿਹੜਾ ਮਨੁੱਖਾ ਜੀਵਨ ਮਿਲਿਆ ਸੀ ਪਿਛਲੇ ਚੰਗੀ ਕਰਨੀ ਕਰਕੇ, ਉਹਨੂੰ ਵੀ ਵਿਅਰਥ ਅਜਾਈਂ ਗਵਾ ਲੈਂਦੇ ਨੇ। ਸਭ ਕੋ ਬੀਜੇ ਆਪਣੇ ਭਲੇ ਨੂੰ, ਹਰ ਭਾਵੈ ਸੋ ਖੇਤ ਜਮਾਇਆ। ਕਹਿੰਦੇ ਹਰ ਕੋਈ ਆਪਣੇ ਵੱਲੋਂ ਤਾਂ ਮਤਲਬ ਭਲਾ ਕੰਮ ਹੀ ਕਰਦਾ ਹੈ ਅਤੇ ਉਸ ਤਰ੍ਹਾਂ ਆਪਣੀ ਖੇਤੀ ਕਰਦਾ ਇਸ ਖੇਤ ਵਿੱਚ, ਪਰ ਕਹਿੰਦੇ ਜਿਸ 'ਤੇ ਪਰਮਾਤਮਾ ਦੀ ਮਿਹਰ ਹੁੰਦੀ ਆ, ਉਹਦੇ ਖੇਤ ਦੀ ਖੇਤੀ ਜ਼ਿਆਦਾ ਚੰਗੀ ਹੁੰਦੀ ਆ, ਉਹ ਤੋਂ ਨਾਮ ਦੀ ਕਮਾਈ ਜ਼ਿਆਦਾ ਚੰਗੀ ਹੁੰਦੀ ਆ। ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ। ਜੇ ਕਹਿੰਦੇ ਜਿਹੜੇ ਗੁਰਸਿੱਖ ਨੇ, ਗੁਰੂ ਦੇ ਕਹਿੰਦੇ ਸਨਮੁਖ ਰਹਿੰਦੇ ਨੇ, ਉਹ ਅੰਮ੍ਰਿਤ ਰੂਪੀ ਬੀਜ ਬੀਜਦੇ ਨੇ, ਫਿਰ ਅੰਮ੍ਰਿਤ ਨਾਮ ਰੂਪੀ ਫਲ ਪਾਉਂਦੇ ਨੇ ਆਪਣੀ ਕਮਾਈ ਤੋਂ, ਨਾਮ ਦੀ ਤੋਂ। ਜਮ ਚੂਹਾ ਕਿਰਸ ਨਿਤ ਕੁਰਕਦਾ, ਹਰ ਕਰਤੈ ਮਾਰ ਕਢਾਇਆ। ਕਹਿੰਦੇ ਜੋ ਇਹ ਸਾਡਾ ਹਰ ਰੋਜ਼ ਇੱਕ ਇੱਕ ਦਿਨ ਕਰਕੇ ਜਾ ਰਿਹਾ ਨਾ, ਇਹ ਜਮ ਕੀ ਵੀ ਜਿਹੜਾ ਮੌਤ ਰੂਪੀ ਜਿਹੜੀ ਹੈਗੀ ਆ ਸਮਾਂ, ਉਹ ਆਉਂਦਾ ਭੱਜਿਆ, ਅਤੇ ਜਿਹੜੇ ਉਹਦਾ ਨਾਮ ਜਪਦੇ ਨੇ ਕਹਿੰਦੇ ਫਿਰ ਉਹਨਾਂ ਦਾ ਇਹ ਜਿਹੜਾ ਚੂਹਾ ਜਿਵੇਂ ਰੱਸੀ ਟੁੱਕ ਰਿਹਾ ਹੁੰਦਾ ਵੀ ਸਾਡੇ ਦਿਨ ਜਾਂਦੇ ਨੇ ਭੱਜੇ, ਉਹਨਾਂ ਦੇ ਕਹਿੰਦੇ ਵੀ ਕਰਤੇ ਨੇ ਇਹ ਚੂਹੇ ਤੋਂ ਉਹਨਾਂ ਦਾ ਇਲਾਜ ਕਰਤਾ। ਉਹ ਕਿਵੇਂ? ਉਹ ਇਸ ਤਰ੍ਹਾਂ ਕਿ ਉਹ ਇਸ ਜਨਮ ਦਾ ਲਾਹਾ ਲੈ ਰਹੇ ਨੇ, ਉਹਦਾ ਨਾਮ ਜਪ ਰਹੇ ਨੇ। ਇਹ ਜਿਹੜਾ ਜਮ ਰੂਪੀ ਚੂਹਾ, ਮੌਤ ਤੇ ਹਰ ਇੱਕ ਨੂੰ ਆਉਣੀ ਆ, ਦਿਨ ਹਰ ਇੱਕ ਦੇ ਜਾ ਰਹੇ ਨੇ, ਪਰ ਜਿਹੜਾ ਉਹਦਾ ਨਾਮ ਜਪ ਰਿਹਾ ਉਹਦੇ ਲਾਹੇ ਵਿੱਚ ਪੈ ਰਹੇ ਨੇ, ਜਿਹਦਾ ਨਹੀਂ ਜਪ ਰਿਹਾ ਉਹਦੇ ਵਿਅਰਥ ਜਾ ਰਹੇ ਨੇ। ਕਿਰਸਾਣੀ ਜੰਮੀ ਭਾਉ ਕਰ, ਹਰ ਬੋਹਲ ਬਖਸ਼ ਜਮਾਇਆ। ਫਿਰ ਕਹਿੰਦੇ ਜਿਸ ਨੇ ਪ੍ਰੇਮ ਰੂਪੀ ਰੰਗ ਵਿੱਚ ਇਹ ਨਾਮ ਰੂਪੀ ਖੇਤੀ ਕੀਤੀ ਆ, ਉਹਦਾ ਫਿਰ ਕਹਿੰਦੇ ਇਹ ਨਾਮ ਧਨ ਦਾ ਭੰਡਾਰ ਬਹੁਤ ਇਕੱਠਾ ਹੋ ਜਾਂਦਾ, ਬੋਹਲ ਲੱਗ ਜਾਂਦਾ। ਤਿਨ ਕਾ ਕਾੜਾ ਅੰਦੇਸਾ ਸਭ ਲਾਹਿਅਨ, ਜਿਨੀ ਸਤਿਗੁਰ ਪੁਰਖ ਧਿਆਇਆ।
ਜਿਨ੍ਹਾਂ ਨੇ ਕਹਿੰਦੇ ਸੱਚੇ ਸਤਿਗੁਰ ਪੁਰਖ ਨੂੰ ਧਿਆਇਆ ਹੈ, ਜਿਹਨੇ ਉਹਦਾ ਆਸਰਾ ਲਿਆ ਹੈ, ਉਹਨਾਂ ਦੀ ਸਾਰੀਆਂ ਚਿੰਤਾਵਾਂ ਝੋਰੇ ਖਤਮ ਹੋ ਜਾਂਦੇ ਨੇ। ਜਨ ਨਾਨਕ ਨਾਮ ਅਰਾਧਿਆ, ਆਪ ਤਰਿਆ ਸਭ ਜਗਤ ਤਰਾਇਆ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਸੇਵਕ ਨੇ ਆਪ ਉਹਦਾ ਨਾਮ ਜਪਿਆ ਪਰਮਾਤਮਾ ਦਾ, ਉਹ ਆਪ ਵੀ ਤਰ ਗਿਆ ਇਸ ਭਵਜਲ ਤੋਂ ਤੇ ਦੂਜੇ ਜਗਤ ਨੂੰ ਵੀ ਉਹਨੇ ਤਾਰ ਲਿਆ, ਪ੍ਰੇਰਨਾ ਦਿੱਤੀ ਨਾਮ ਜਪਣ ਦੀ। ਮਹੱਲਾ ਚੌਥਾ। ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰੇ ਗੱਲਾਂ। ਰਾਤੀ ਊਗੈ ਦੱਬਿਆ, ਨਵੇ ਸੋਤ ਸਭ ਢਿੱਲਾ। ਮਨਮੁਖਾਂ ਦੈ ਸਿਰ ਜੋਰਾ ਅਮਰ ਹੈ, ਨਿਤ ਦੇਵੇ ਭਲਾ। ਜੋਰਾ ਦਾ ਆਖਿਆ ਪੁਰਖ ਕਮਾਵਦੇ, ਸੇ ਅਪਵਿੱਤ ਅਮੇਦ ਖਲਾ। ਕਹਿੰਦੇ ਜਿਹੜੇ ਮਨਮੁਖ ਨੇ ਉਹ ਲਾਲਚ ਦੀ ਖਾਤਰ ਸਾਰਾ ਦਿਨ ਤਾਂ ਕਹਿੰਦੇ ਮਤਲਬ ਭੱਜ ਦੌੜ 'ਚ ਰਹਿੰਦੇ ਨੇ। ਫਿਰ ਥਕਾਵਟ ਨਾਲ ਰਾਤ ਨੂੰ ਉਹਨਾਂ ਦੇ ਕਹਿੰਦੇ ਜਿਵੇਂ ਇਹ ਨੌਵੇਂ ਸਾਡੇ ਸਰੀਰ ਦੀਆਂ ਗੋਲਕਾਂ ਨੇ, ਉਹ ਥੱਕ ਟੁੱਟ ਕੇ ਸਭ ਢਿੱਲੀਆਂ ਪੈ ਜਾਂਦੀਆਂ ਨੇ। ਜਿਹੜੇ ਕਹਿੰਦੇ ਮਨਮੁਖ ਨੇ, ਕਹਿੰਦੇ ਉਹ ਅਪਵਿੱਤਰ ਹੁੰਦੇ ਨੇ। ਬਹੁਤੀ ਕਹਿੰਦੇ ਉਹਨਾਂ ਦੀ ਉੱਚੀ ਬੁੱਧੀ ਨਹੀਂ ਹੁੰਦੀ। ਉਹ ਕਹਿੰਦੇ ਆਪਣੀਆਂ ਇਸਤਰੀਆਂ ਦੇ ਆਖੇ 'ਚ ਰਹਿੰਦੇ ਨੇ ਅਤੇ ਉਹਨਾਂ ਦੇ ਕਿਹਾ ਕੰਮ ਕਰਦੇ ਨੇ ਅਤੇ ਉਹਨਾਂ ਦੀ ਖਾਤਰ ਹੋਰ ਕੰਮਾਂ 'ਚ ਲੱਗ ਕੇ, ਕਿ ਉਹਨਾਂ ਨੂੰ ਖੁਸ਼ ਕਰਨ ਦੇ ਲਈ ਹੋਰ ਕੰਮਾਂ 'ਚ ਲੱਗਦੇ ਨੇ ਅਤੇ ਆਪਣੀਆਂ ਇਸਤਰੀਆਂ ਦਾ ਹੁਕਮ ਜਿਵੇਂ ਮੰਨਦੇ ਨੇ। ਕਾਮ ਵਿਆਪੇ ਕੁਸੁੱਧ ਨਰ, ਸੇ ਜੋਰਾ ਪੁੱਛ ਚੱਲਾ। ਫਿਰ ਕਹਿੰਦੇ ਜੋ ਬਹੁਤੇ ਚੰਗੇ ਆਚਰਣ ਵਾਲੇ ਨਹੀਂ ਹੁੰਦੇ, ਫਿਰ ਉਹ ਇਸਤਰੀਆਂ ਦੀ ਗੱਲ ਜੋ ਕਹਿੰਦੀਆਂ ਨੇ ਉਹ ਜ਼ਿਆਦਾ ਸੁਣਦੇ ਨੇ। ਆਪਣੀ ਮੱਤ ਦਾ ਜ਼ਿਆਦਾ ਨਹੀਂ, ਮਤਲਬ ਆਪਣੀ ਮੱਤ ਜਿਹੜੀ ਹੁੰਦੀ ਆ ਉਹਦੇ 'ਤੇ ਨਹੀਂ ਚੱਲਦੇ, ਆਪਣੀ ਇਸਤਰੀ ਦੀ ਮੱਤ 'ਤੇ ਚੱਲਦੇ ਨੇ। ਸਤਿਗੁਰ ਕੈ ਆਖਿਐ ਜੋ ਚੱਲੈ, ਸੋ ਸਤਿਪੁਰਖ ਭਲ ਭਲਾ। ਕਹਿੰਦੇ ਜਿਹੜੇ ਜੀਵ ਸਤਿਗੁਰ ਦੇ ਹੁਕਮ ਦੇ ਅਨੁਸਾਰ ਚੱਲਦੇ ਨੇ, ਸਤਿਗੁਰ ਦੇ ਉਪਦੇਸ਼ ਦੇ ਅਨੁਸਾਰ ਚੱਲਦੇ ਨੇ, ਉਹ ਕਹਿੰਦੇ ਭਲੇ ਪੁਰਖ ਨੇ। ਜੋਰਾ ਪੁਰਖ ਸਭ ਆਪ ਉਪਾਇਨ, ਹਰ ਖੇਲ ਸਭ ਖਿਲਾ। ਫਿਰ ਕਹਿੰਦੇ ਵੀ ਕਿਸੇ ਜੀਵ ਦੇ ਵੀ ਕੀ ਹੱਥ ਵਸ, ਇਸਤਰੀਆਂ ਪੁਰਖ ਸਭ ਕਹਿੰਦੇ ਇਹ ਪਰਮਾਤਮਾ ਨੇ ਹੀ ਬਣਾਏ ਨੇ ਅਤੇ ਪਰਮਾਤਮਾ ਨੇ ਹੀ ਜਿਸ ਪਾਸੇ ਵੀ ਲਾਏ ਨੇ, ਇਹ ਵੀ ਪਰਮਾਤਮਾ ਦਾ ਖੇਡ ਆ। ਕਹਿੰਦੇ ਉਹਨਾਂ ਦੇ ਵੀ ਹੱਥ ਵਸ ਕੁਛ ਨਹੀਂ ਕਹਿੰਦੇ।
ਸਭ ਤੇਰੀ ਬਣਤ ਬਣਾਵਣੀ, ਨਾਨਕ ਭਲ ਭਲਾ। ਫਿਰ ਕਹਿੰਦੇ ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ, ਇਹ ਸਭ ਤੇਰੀ ਖੇਡ ਆ, ਸਭ ਤੇਰੀ ਹੀ ਬਣਤ ਬਣਾਈ ਹੋਈ ਹੈ। ਜੋ ਮਨਮੁਖ ਬਣਾਏ ਨੇ, ਜੋ ਗੁਰਮੁਖ ਬਣਾਏ ਨੇ, ਇਹ ਸਭ ਤੇਰੀ ਖੇਡ ਆ। ਸਭ ਕਹਿੰਦੇ ਠੀਕ ਹੈ, ਸਭ ਭਲੀ ਹੈ ਤੇਰੀ ਖੇਡ। ਪੌੜੀ। ਤੂੰ ਬੇਪਰਵਾਹ ਅਥਾਹ ਹੈ, ਅਤੁੱਲ ਕਿਉ ਤੁਲੀਐ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਬੇਪਰਵਾਹ ਹੈ, ਤੈਨੂੰ ਕਿਸੇ ਦੀ ਪਰਵਾਹ ਨਹੀਂ, ਤੇਰੇ ਉੱਪਰ ਕਿਸੇ ਦਾ ਹੁਕਮ ਨਹੀਂ ਚੱਲਦਾ, ਤੇਰੀ ਥਾਹ ਨਹੀਂ ਅਸੀਂ ਪਾ ਸਕਦੇ, ਤੇਰੇ ਗੁਣਾਂ ਨੂੰ ਅਸੀਂ ਮਾਪ ਨਹੀਂ ਸਕਦੇ, ਤੇਰੀ ਕੀਮਤ ਅਸੀਂ ਪਾ ਨਹੀਂ ਸਕਦੇ, ਤੇਰੇ ਬਣਾਏ ਜੀਵ ਆ ਸਾਡੇ, ਅਸੀਂ ਸਾਡੀ ਕੀ ਪਾਇਆ ਕਿ ਅਸੀਂ ਤੇਰੀ ਕੀਮਤ ਪਾ ਲਈਏ। ਸੇ ਵਡਭਾਗੀ ਜੇ ਤੁਧ ਧਿਆਇਦੇ, ਜਿਨ ਸਤਿਗੁਰ ਮਿਲੀਐ। ਕਹਿੰਦੇ ਜੋ ਸਤਿਗੁਰ ਦੇ ਨਾਲ ਜਿਨ੍ਹਾਂ ਦਾ ਮਿਲਾਪ ਹੋ ਜਾਂਦਾ, ਉਹ ਵੱਡੇ ਭਾਗਾਂ ਵਾਲੇ ਨੇ ਜੀਵ, ਜਿਹੜੇ ਤੈਨੂੰ ਧਿਆਉਂਦੇ ਨੇ, ਤੇਰਾ ਨਾਮ ਜਪਦੇ ਨੇ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਕਹਿੰਦੇ ਸਤਿਗੁਰ ਦੀ ਜਿਹੜੀ ਬਾਣੀ ਆ, ਉਸ ਸੱਚੇ ਦਾ ਸਰੂਪ ਆ। ਜੋ ਕੋਈ ਇਸ ਬਾਣੀ ਦੇ ਲੜ ਲੱਗਦਾ, ਕਹਿੰਦੇ ਉਹ ਸੱਚੇ ਦਾ ਸਰੂਪ ਬਣ ਜਾਂਦਾ। ਕਿ ਬਾਣੀ ਉਹ ਸੱਚੇ ਦੀ ਸਿਫਤ ਸਲਾਹ ਦੀ ਬਾਣੀ ਆ, ਉਹਦੇ ਦਰ ਘਰ ਦੀ ਬਾਣੀ ਆ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਕਹਿੰਦੇ ਜੋ ਸਤਿਗੁਰ ਦੀ ਬਾਣੀ ਆ, ਉਹ ਸੱਚੇ ਦੀ ਬਾਣੀ ਆ, ਪਰ ਸਤਿਗੁਰ ਨੂੰ ਦੇਖ ਕੇ ਕਹਿੰਦੇ ਹੋਰ ਜੋ ਕੱਚੇ ਨੇ, ਜਿਹੜੇ ਮਤਲਬ ਸੱਚੇ ਨਹੀਂ ਹੈਗੇ, ਉਹ ਝੂਠੀਆਂ ਬਾਣੀਆਂ ਲਿਖਦੇ ਨੇ, ਪਰ ਕਹਿੰਦੇ ਛੇਤੀ ਹੀ ਉਹਨਾਂ ਦਾ ਪਾਜ ਖੁੱਲ੍ਹ ਜਾਂਦਾ ਹੈ। ਪਰ ਸਤਿਗੁਰ ਦੀ ਬਾਣੀ ਧੁਰ ਕੀ ਬਾਣੀ ਆ, ਉਸ ਪਰਮਾਤਮਾ ਦੀ ਬਾਣੀ ਆ। ਉਹਨਾਂ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝੱਖ ਮਰਦੇ ਕੜੀਐ। ਕਹਿੰਦੇ ਜੋ ਸਤਿਗੁਰ ਦੀ ਰੀਸ ਦੇ ਵਿੱਚ ਬਾਣੀ ਕੱਚੀ ਉਚਾਰਦੇ ਨੇ, ਕਹਿੰਦੇ ਉਹਨਾਂ ਅੰਦਰੋਂ ਹੋਰ ਨੇ ਕੁਛ, ਉੱਪਰੋਂ ਹੋਰ ਨੇ, ਝੂਠੀਆਂ ਗੱਲਾਂ ਕਰਦੇ ਨੇ। ਕਹਿੰਦੇ ਉਹਦੇ ਵਿੱਚ ਹੀ ਉਹਨਾਂ ਦਾ ਜਿਸ ਤਰ੍ਹਾਂ ਚਿੰਤਾ ਦੇ ਵਿੱਚ ਉਹਨਾਂ ਦਾ ਜੀਵਨ ਬੀਤਦਾ ਹੈਗਾ, ਪਰ ਕਹਿੰਦੇ ਉਹਨਾਂ ਦਾ ਪਾਜ ਖੁੱਲ੍ਹ ਜਾਂਦਾ, ਜ਼ਿਆਦਾ ਦੇਰ ਉਹਨਾਂ ਦਾ ਪਾਜ ਨਹੀਂ ਚੱਲਦਾ ਅਤੇ ਸਤਿਗੁਰ ਦੇ ਅੱਗੇ ਪਾਜ ਖੁੱਲ੍ਹ ਜਾਂਦਾ, ਪਰਮਾਤਮਾ ਦੇ ਅੱਗੇ ਪਾਜ ਖੁੱਲ੍ਹ ਜਾਂਦਾ। ਫਿਰ ਕਹਿੰਦੇ ਉਹ ਆਪਣਾ ਜੀਵਨ ਵਿਅਰਥ ਹੀ ਗਵਾਉਂਦੇ ਨੇ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।